ਸਤਿ ਸ਼੍ਰੀ ਅਕਾਲ ਜੀ, car_store_punjab ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਬੈਸਟ ਆਫਰ ਦੇ ਵਿੱਚ ਮਿੱਤਰੋ ਗੱਡੀ ਲੈ ਕੇ ਆ ਚੁੱਕੇ ਹਾਂ ਅਲਟੋ K10। ਹਾਂਜੀ ਮਿੱਤਰੋ, ਅਲਟੋ K10 ਸਹੀ ਸੁਣਿਆ, VXI model ਹੈ ਜੀ, 2013 ਦਾ ਮਾਡਲ ਹੈ ਜੀ, ਫਸਟ ਓਨਰ ਗੱਡੀ ਹੈ ਜੀ। ਪ੍ਰਾਈਸ ਲਿਖੋ ਜੀ 1,05,000, 1,05,000 ਪ੍ਰਾਈਸ ਹੈ ਜੀ। ਕੰਟੈਕਟ ਨੰਬਰ ਕਰੋ ਜੀ ਨੋਟ, ਸਕਰੀਨ ਤੇ ਵੀ ਚੱਲ ਰਿਹਾ ਹੈ ਜੀ ਸਾਹਮਣੇ ਕੰਟੈਕਟ ਨੰਬਰ 98765 91409, 98765 91409। ਅੰਦਰੋਂ ਚੈੱਕ ਕਰੋ ਜੀ ਗੱਡੀ ਦਾ ਸਾਰਾ ਇੰਟੀਰੀਅਰ, ਬਹੁਤ ਹੀ ਸਾਫ਼ ਗੱਡੀ ਹੈ ਜੀ, ਬਹੁਤ ਹੀ ਅਰਜੈਂਟ ਸੇਲ ਦੇ ਵਿੱਚ ਹੈ ਜੀ ਗੱਡੀ। ਸਾਨੂੰ ਕਰੋ ਜੀ ਕੰਟੈਕਟ, ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਟਾਇਰ ਚੈੱਕ ਕਰੋ ਜੀ ਗੱਡੀ ਤੇ, 50% ਤੋਂ ਉੱਤੇ ਟਾਇਰ ਪਏ ਹੈ ਜੀ। ਸੀਏਟ ਦੇ ਓਰੀਜਨਲ ਟਾਇਰ ਤੇ 15 ਨੰਬਰ ਅਲਾਏ ਵੀਲ ਲੱਗੇ ਹੋਏ ਜੀ। ਸਾਹਮਣੇ ਚੈੱਕ ਕਰੋ ਜੀ ਗੱਡੀ ਦੀ ਕੰਡੀਸ਼ਨ, ਓਰੀਜਨਲ ਪੇਂਟ ਦੀ ਗੱਡੀ ਹੈ ਜੀ, ਘਰੇ ਚੱਲੀ ਹੋਈ ਗੱਡੀ ਹੈ, ਫਸਟ ਓਨਰ ਦੀ ਗੱਡੀ ਹੈ ਜੀ, ਬਹੁਤ ਹੀ ਘੈਂਟ ਗੱਡੀ ਹੈ ਜੀ। ਇੱਕ ਵਾਰ ਟੈਸਟ ਡਰਾਈਵ ਲੈ ਕੇ ਦੇਖੋ। ਪਿੱਛੋਂ ਵੀ ਚੈੱਕ ਕਰੋ ਜੀ ਕੰਡੀਸ਼ਨ ਗੱਡੀ ਦੀ, ਬਹੁਤ ਹੀ ਪਿਆਰੀ ਗੱਡੀ ਹੈ, ਕਿਤੋਂ ਲੱਗੀ ਵੱਜੀ ਨਹੀਂ ਹੈ ਜੀ। ਪੰਜਾਬ ਨੰਬਰ, ਪੰਜਾਬ ਬਰਨਾਲੇ ਦਾ ਨੰਬਰ ਹੈ ਜੀ ਲੋਕਲ। ਬਿਲਕੁਲ ਨਾਨ ਐਕਸੀਡੈਂਟ ਗੱਡੀ ਹੈ ਜੀ, ਸਾਰੀ ਓਰੀਜਨਲ ਗੱਡੀ ਹੈ ਜੀ। ਟੈਸਟ ਕਰੋ ਜੀ, ਅੰਦਰੋਂ ਵੀ ਤੁਹਾਨੂੰ ਦਿਖਾਉਣੇ ਆ ਗੱਡੀ ਦਾ ਇੰਟੀਰੀਅਰ, ਅੱਗੋਂ ਵੀ ਦਿਖਾਉਣੇ ਜੀ। ਇੰਜਨ ਬਿਲਕੁਲ ਸੀਲਡ ਪਿਆ ਜੀ ਗੱਡੀ ਦਾ, ਕਿਤੋਂ ਚਾਬੀ ਨਹੀਂ ਲੱਗੀ, ਕਿਤੇ ਵੀ ਮਿਸਤਰੀ ਤੁਸੀਂ ਚੈੱਕ ਕਰਵਾ ਸਕਦੇ ਹੋ ਜੀ, ਨੋ ਪ੍ਰੋਬਲਮ ਹੈ। ਆ ਕੇ ਦੇਖੋ ਜੀ ਗੱਡੀ, ਟੈਸਟ ਡਰਾਈਵ ਲੈ ਕੇ ਦੇਖੋ। ਦੇਖੋ ਜੀ ਇੰਜਨ, ਬਹੁਤ ਵਧੀਆ ਇੰਜਨ ਪਿਆ ਜੀ, ਸਾਰੀ ਸੀਲਡ ਗੱਡੀ ਹੈ। ਸਾਹਮਣੇ ਬੈਟਰੀ ਵੀ ਨਵੀਂ ਹੈ ਜੀ, ਬਹੁਤ ਪਿਆਰੀ ਗੱਡੀ ਹੈ ਜੀ। ਬਸ ਇਕੱਲੀ ਮੈਟਿੰਗ ਕਰਵਾਉਣ ਵਾਲੀ ਹੈ ਜੀ ਗੱਡੀ ਦੇ ਵਿੱਚ, ਹੋਰ ਕੋਈ ਖਰਚਾ ਨਹੀਂ ਹੈਗਾ ਜੀ। ਧੰਨਵਾਦ ਜੀ ਬਹੁਤ ਬਹੁਤ, ਕੰਟੈਕਟ ਕਰੋ ਜੀ।